ਆਰਾਮ ਨਾਲ ਕ੍ਰੋਸ ਕਰਕੇ ਆ ਰਹੀ, ਮੇਰੇ ਟੋਪੀ ਪਾਈ ਹੋਈ ਸੀ। ਆ ਦੇਖੋ, ਮੇਰੇ ਬਾਲ ਖਿੱਲਰ ਗਏ, ਸਰਦਾਰ ਬੰਦਾ ਮੈਂ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਹੈ ਜੀ। ਇਹ ਬਕਵਾਸ ਪੁਲਿਸ ਵਾਲੇ ਹੀ ਰਹੇ ਆ। ਫਿਰ ਜੇ ਦੂਜੇ ਨਾਰਮਲ ਕਿਸੇ ਗਰੀਬ ਬੰਦੇ ਦਾ ਫੜੀ ਜਾਣ, ਉਹਨੂੰ ਫਿਰ ਕਹਿਣਗੇ ਤੁਹਾਡੇ ਚਲਾਨ ਕੱਟ ਰਹੇ, ਕਰਨਾ ਸਾਰਾ ਕੁਝ ਚੱਕ ਕੇ ਲੈਣੇ ਸਮਾਨ ਸਮੂਨ। ਟੋਪੀ ਲਾ ਜੀ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ ਜੀ, ਬਹੁਤ ਜ਼ਿਆਦਾ ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਆ।
SMZ News ਦੇਖ ਰਹੇ ਹੋ ਤੁਸੀਂ, ਮੈਂ ਹਰਦੀਪ ਸੋਖੀ। ਦੇਖੋ, ਅਸੀਂ ਰਾਹ ਦੇ ਵਿੱਚ ਸਮਰਾਲਾ ਚੌਂਕ ਤੋਂ ਵਾਪਸੀ ਵੱਲ ਨੂੰ ਜਾ ਰਹੇ ਸੀ। ਦੇਖੋ, ਚਾਈਨਾ ਡੋਰ ਨੇ ਇੱਕ ਸ਼ਖਸ ਨੂੰ ਸੁੱਟ ਦੇਣਾ ਸੀ। ਬਾਈ ਜੀ, ਕੀ ਕਹਿਣਾ ਚਾਹੋਗੇ ਵੀ ਚਾਈਨਾ ਡੋਰ ਆ ਤੂੰ ਤੁਹਾਡੀ ਜਾਨ ਬਚੀ ਆ?
ਮੈਂ ਕਹਿੰਦਾ ਜੀ, ਇਹ ਚਾਈਨਾ ਡੋਰ ਦਾ ਜੀ ਹੱਥ ਜੋੜ ਕੇ ਬੇਨਤੀ ਹੈ, ਬੰਦ ਕਰਨੀ ਚਾਹੀਦੀ ਹੈ। ਸਰਕਾਰਾਂ ਹੀ ਬਕਵਾ ਰਹੀਆਂ ਨੇ। ਆ ਕਿੱਥੋਂ ਰਹੀ ਹੈ ਡੋਰ? ਮੈਂ ਆਰਾਮ ਨਾਲ ਕ੍ਰੋਸ ਕਰਕੇ ਆ ਰਹੀ, ਮੇਰੇ ਟੋਪੀ ਪਾਈ ਹੋਈ ਸੀ। ਆ ਦੇਖੋ, ਮੇਰੇ ਬਾਲ ਖਿੱਲਰ ਗਏ, ਸਰਦਾਰ ਬੰਦਾ ਮੈਂ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਹੈ ਜੀ। ਧੰਨਵਾਦ ਜੀ।
ਦੇਖੋ, ਅਸੀਂ ਵੀ ਰੁਕੇ ਆ ਤੁਹਾਨੂੰ ਦੇਖ ਕੇ ਵੀ ਦੇਖਿਆ ਵੀ ਜਿਹੜੀ ਚਾਈਨਾ ਡੋਰ ਆ ਉਹ ਕੋਲ 'ਚ ਹੀ ਲੰਘੀ ਆ ਤੁਹਾਡੇ।
ਹਾਂਜੀ।
ਤੁਹਾਡੇ ਸਿਰ ਦੀ ਟੋਪੀ ਲਹਿ ਗਈ ਸੀ।
ਹਾਂਜੀ, ਟੋਪੀ ਲਾ ਜੀ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ ਜੀ, ਬਹੁਤ ਜ਼ਿਆਦਾ ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਆ।
ਦੇਖੋ, ਇਹ ਜਿਹੜੀਆਂ ਤਸਵੀਰਾਂ ਨੇ, ਕਿਤੇ ਨਾ ਕਿਤੇ ਸਰਕਾਰ ਜ਼ਿੰਮੇਵਾਰ ਆ।
ਨਾਲ ਰਲੇ ਹੋਏ ਆ, ਇਹ ਬਕਵਾਸ ਪੁਲਿਸ ਵਾਲੇ ਹੀ ਰਹੇ ਆ। ਫਿਰ ਜੇ ਦੂਜੇ ਨਾਰਮਲ ਕਿਸੇ ਗਰੀਬ ਬੰਦੇ ਦਾ ਫੜੀ ਜਾਣ, ਉਹਨੂੰ ਫਿਰ ਕਹਿਣਗੇ ਤੁਹਾਡੇ ਚਲਾਨ ਕੱਟ ਰਹੇ, ਕਰਨਾ ਸਾਰਾ ਕੁਝ ਚੱਕ ਕੇ ਲੈਣੇ ਸਮਾਨ ਸਮੂਨ। ਇਹ ਸਰਕਾਰਾਂ ਹੀ ਬਕਵਾ ਰਹੀ ਹੈ, ਆ ਕਿੱਥੋਂ ਰਹੀ ਹੈ? ਇਹਨਾਂ ਨੂੰ ਬੰਦ ਕਰੋ ਚਾਈਨਾ ਡੋਰਾਂ ਨੂੰ।
ਦੇਖੋ,
ਕੰਨ ਵੱਢੇ
ਬਹੁਤ ਬਚਾਅ ਹੋ ਗਿਆ, ਬਹੁਤ ਬਚਾਅ ਹੋ ਗਿਆ, ਟੋਪੀ ਦੇ ਕਾਰਨ ਬਚਾਅ ਹੋ ਗਿਆ, ਬਹੁਤ ਬਚਾਅ ਹੋਇਆ। ਚਲੋ, ਇਹ ਡੋਰਾਂ ਬੰਦ ਕਰਾਉਣੀਆਂ ਚਾਹੀਦੀਆਂ ਜ਼ਰੂਰੀ।
ਅੰਕਲ ਜੀ, ਬੰਦ ਹੋ ਕਿਉਂ ਨਹੀਂ ਰਹੀਆਂ?
ਉਹ ਹੋ ਕਿਉਂ ਨਹੀਂ ਰਿਹਾ? ਪੁਲਿਸ ਵਾਲੇ ਸਾਰੇ ਕਮਿਸ਼ਨ ਖਾ ਰਹੇ ਨੇ, ਕਮਿਸ਼ਨ।
ਪੁਲਿਸ ਵਾਲੇ ਹਲੇ ਨਾਲ ਰਲੇ ਹੋਏ ਆ।
ਹਾਂ, ਨਾਲ ਰਲੇ ਨੇ ਪੁਲਿਸ ਵਾਲੇ।
ਦੇਖੋ, ਜਿਹੜੀ ਤਸਵੀਰ ਆ ਤੁਹਾਨੂੰ ਇਹ ਦਿਖਾ ਰਹੇ ਆ ਸਮਰਾਲਾ ਚੌਂਕ ਦੇ ਪੁਲ ਦੇ ਉੱਤੋਂ ਕਿ ਜਿਹੜੀ
ਆਰਾਮ ਨਾਲ ਕ੍ਰੋਸ ਕਰਕੇ ਆ ਰਹੀ, ਮੇਰੇ ਟੋਪੀ ਪਾਈ ਹੋਈ ਸੀ। ਆ ਦੇਖੋ, ਮੇਰੇ ਬਾਲ ਖਿੱਲਰ ਗਏ, ਸਰਦਾਰ ਬੰਦਾ ਮੈਂ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਹੈ ਜੀ। ਇਹ ਬਕਵਾਸ ਪੁਲਿਸ ਵਾਲੇ ਹੀ ਰਹੇ ਆ। ਫਿਰ ਜੇ ਦੂਜੇ ਨਾਰਮਲ ਕਿਸੇ ਗਰੀਬ ਬੰਦੇ ਦਾ ਫੜੀ ਜਾਣ, ਉਹਨੂੰ ਫਿਰ ਕਹਿਣਗੇ ਤੁਹਾਡੇ ਚਲਾਨ ਕੱਟ ਰਹੇ, ਕਰਨਾ ਸਾਰਾ ਕੁਝ ਚੱਕ ਕੇ ਲੈਣੇ ਸਮਾਨ ਸਮੂਨ। ਟੋਪੀ ਲਾ ਜੀ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ ਜੀ, ਬਹੁਤ ਜ਼ਿਆਦਾ ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਆ।
SMZ News ਦੇਖ ਰਹੇ ਹੋ ਤੁਸੀਂ, ਮੈਂ ਹਰਦੀਪ ਸੋਖੀ। ਦੇਖੋ, ਅਸੀਂ ਰਾਹ ਦੇ ਵਿੱਚ ਸਮਰਾਲਾ ਚੌਂਕ ਤੋਂ ਵਾਪਸੀ ਵੱਲ ਨੂੰ ਜਾ ਰਹੇ ਸੀ। ਦੇਖੋ, ਚਾਈਨਾ ਡੋਰ ਨੇ ਇੱਕ ਸ਼ਖਸ ਨੂੰ ਸੁੱਟ ਦੇਣਾ ਸੀ। ਬਾਈ ਜੀ, ਕੀ ਕਹਿਣਾ ਚਾਹੋਗੇ ਵੀ ਚਾਈਨਾ ਡੋਰ ਆ ਤੂੰ ਤੁਹਾਡੀ ਜਾਨ ਬਚੀ ਆ?
ਮੈਂ ਕਹਿੰਦਾ ਜੀ, ਇਹ ਚਾਈਨਾ ਡੋਰ ਦਾ ਜੀ ਹੱਥ ਜੋੜ ਕੇ ਬੇਨਤੀ ਹੈ, ਬੰਦ ਕਰਨੀ ਚਾਹੀਦੀ ਹੈ। ਸਰਕਾਰਾਂ ਹੀ ਬਕਵਾ ਰਹੀਆਂ ਨੇ। ਆ ਕਿੱਥੋਂ ਰਹੀ ਹੈ ਡੋਰ? ਮੈਂ ਆਰਾਮ ਨਾਲ ਕ੍ਰੋਸ ਕਰਕੇ ਆ ਰਹੀ, ਮੇਰੇ ਟੋਪੀ ਪਾਈ ਹੋਈ ਸੀ। ਆ ਦੇਖੋ, ਮੇਰੇ ਬਾਲ ਖਿੱਲਰ ਗਏ, ਸਰਦਾਰ ਬੰਦਾ ਮੈਂ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਹੈ ਜੀ। ਧੰਨਵਾਦ।
ਦੇਖੋ, ਅਸੀਂ ਵੀ ਰੁਕੇ ਆ ਤੁਹਾਨੂੰ ਦੇਖ ਕੇ ਵੀ ਦੇਖਿਆ ਵੀ ਜਿਹੜੀ ਚਾਈਨਾ ਡੋਰ ਆ ਉਹ ਕੋਲ 'ਚ ਹੀ ਲੰਘੀ ਆ ਤੁਹਾਡੇ।
ਹਾਂਜੀ।
ਤੁਹਾਡੇ ਸਿਰ ਦੀ ਟੋਪੀ ਲਹਿ ਗਈ ਸੀ।
ਹਾਂਜੀ, ਟੋਪੀ ਲਾ ਜੀ, ਮੇਰੇ ਕੰਨ ਵੱਢੇ ਨੇ, ਬਚਾਅ ਹੋ ਗਿਆ ਜੀ, ਬਹੁਤ ਜ਼ਿਆਦਾ ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਆ।
ਦੇਖੋ, ਇਹ ਜਿਹੜੀਆਂ ਤਸਵੀਰਾਂ ਨੇ, ਕਿਤੇ ਨਾ ਕਿਤੇ ਸਰਕਾਰ ਜ਼ਿੰਮੇਵਾਰ ਆ।
ਨਾਲ ਰਲੇ ਹੋਏ ਆ, ਇਹ ਬਕਵਾਸ ਪੁਲਿਸ ਵਾਲੇ ਹੀ ਰਹੇ ਆ। ਫਿਰ ਜੇ ਦੂਜੇ ਨਾਰਮਲ ਕਿਸੇ ਗਰੀਬ ਬੰਦੇ ਦਾ ਫੜੀ ਜਾਣ, ਉਹਨੂੰ ਫਿਰ ਕਹਿਣਗੇ ਤੁਹਾਡੇ ਚਲਾਨ ਕੱਟ ਰਹੇ, ਕਰਨਾ ਸਾਰਾ ਕੁਝ ਚੱਕ ਕੇ ਲੈਣੇ ਸਮਾਨ ਸਮੂਨ। ਇਹ ਸਰਕਾਰਾਂ ਹੀ ਬਕਵਾ ਰਹੀ ਹੈ, ਆ ਕਿੱਥੋਂ ਰਹੀ ਹੈ? ਇਹਨਾਂ ਨੂੰ ਬੰਦ ਕਰੋ ਚਾਈਨਾ ਡੋਰਾਂ ਨੂੰ।
ਦੇਖੋ।
ਕੰਨ ਵੱਡੇ ਉਹਨਾਂ
ਬਹੁਤ ਬਚਾਅ ਹੋ ਗਿਆ, ਬਹੁਤ ਬਚਾਅ ਹੋ ਗਿਆ, ਟੋਪੀ ਦੇ ਕਾਰਨ ਬਚਾਅ ਹੋ ਗਿਆ, ਬਹੁਤ ਬਚਾਅ ਆ। ਚਲੋ ਇਹ ਡੋਰਾ ਬੰਦ ਕਰਾਉਣੀਆਂ ਚਾਹੀਦੀਆਂ ਜ਼ਰੂਰੀ।
ਅੰਕਲ ਜੀ, ਬੰਦ ਹੋ ਕਿਉਂ ਨਹੀਂ ਰਹੀਆਂ?
ਉਹ ਹੋ ਨਹੀਂ ਰਿਹਾ, ਪੁਲਿਸ ਵਾਲੇ ਸਾਰੇ ਕਮਿਸ਼ਨ ਖਾ ਰਹੇ ਨੇ, ਕਮਿਸ਼ਨ।
ਪੁਲਿਸ ਵਾਲੇ ਹਲੇ ਨਾਲ ਰਲੇ ਹੋਏ ਆ।
ਹਾਂ, ਨਾਲ ਰਲੇ ਨੇ ਪੁਲਿਸ ਵਾਲੇ।
ਦੇਖੋ, ਜਿਹੜੀ ਤਸਵੀਰ ਆ ਤੁਹਾਨੂੰ ਇਹ ਦਿਖਾ ਰਹੀ ਆ ਸਮਰਾਲਾ ਚੌਂਕ ਦੇ ਪੁਲ ਦੇ ਉੱਤੋਂ ਕਿ ਜਿਹੜੀ